ਸਤਿ ਸ਼੍ਰੀ ਅਕਾਲ ਜੀ। Punjab Jobs Alert YouTube channel ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਹਾਜ਼ਰ ਹੋਏ ਹਾਂ ਪੰਜਾਬ ਵਿੱਚ ਆਈਆਂ ਗਰੁੱਪ ਡੀ ਪਿਊਨ ਅਤੇ ਚੌਕੀਦਾਰ ਦੀਆਂ ਅਸਾਮੀਆਂ ਬਾਰੇ ਜਾਣਕਾਰੀ ਲੈ ਕੇ, ਜਿਸ ਨੂੰ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਮੁੰਡੇ ਕੁੜੀਆਂ, ਸਾਬਕਾ ਫੌਜੀ, ਫਿਜ਼ੀਕਲ ਹੈਂਡੀਕੈਪਡ ਅਤੇ ਸਪੋਰਟਸ ਪਰਸਨ ਸਾਰੇ ਹੀ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ। ਇਹ ਜੋ ਅਸਾਮੀਆਂ ਹੋਣਗੀਆਂ, ਬਿਨਾਂ ਕਿਸੇ ਰਿਟਨ ਐਗਜ਼ਾਮ ਸਿਰਫ ਇੱਕ ਇੰਟਰਵਿਊ ਬੇਸ ਅਸਾਮੀਆਂ ਰਹਿਣ ਵਾਲੀਆਂ ਹਨ, ਜਿਨ੍ਹਾਂ ਬਾਰੇ ਡਿਟੇਲ ਵਿੱਚ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਇਸ ਵੀਡੀਓ ਵਿੱਚ ਮਿਲ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ, ਤਾਂ ਜੋ ਪੰਜਾਬ ਵਿੱਚ ਚੱਲ ਰਹੀਆਂ ਅਸਾਮੀਆਂ ਬਾਰੇ ਤੁਹਾਨੂੰ ਸਮੇਂ ਸਿਰ ਅਪਡੇਟਸ ਮਿਲ ਸਕੇ। ਇਸ ਚੈਨਲ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਪੰਜਾਬ ਵਿੱਚ ਚੱਲ ਰਹੀਆਂ ਹਰ ਇੱਕ ਜ਼ਿਲ੍ਹੇ ਵਿੱਚ ਵੱਖ-ਵੱਖ ਸਰਕਾਰੀ ਅਸਾਮੀਆਂ ਬਾਰੇ ਸਮੇਂ ਸਿਰ ਜਾਣਕਾਰੀ ਮਿਲ ਸਕੇ। ਵਧਦੇ ਹਾਂ ਵੀਡੀਓ ਦੇ ਵੱਲ ਨੂੰ। ਇਹ ਜੋ ਅਸਾਮੀਆਂ ਹਨ, ਇਹ ਸੈਸ਼ਨ ਕੋਰਟ ਮੋਹਾਲੀ ਵਿੱਚ ਪਿਓਨ ਅਤੇ ਚੌਂਕੀਦਾਰ ਦੀਆਂ ਰੈਗੂਲਰ ਭਰਤੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਵਿੱਚ ਚੌਂਤੀ ਪੋਸਟਾਂ ਸਰਕਾਰੀ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜੋ ਬਿਨਾਂ ਕਿਸੇ ਰਿਟਨ ਐਗਜ਼ਾਮ ਤੋਂ ਸਿਰਫ ਇੰਟਰਵਿਊ ਬੇਸ ਤੇ ਤੁਹਾਡਾ ਸਿਲੈਕਸ਼ਨ ਹੋ ਜਾਵੇਗਾ। ਇਹਨਾਂ ਪੋਸਟਾਂ ਲਈ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਮੁੰਡੇ ਕੁੜੀਆਂ ਅਪਲਾਈ ਕਰ ਸਕਦੇ ਹਨ। ਤੁਸੀਂ ਨੰਬਰ ਆਫ ਪੋਸਟ ਦੇਖ ਸਕਦੇ ਹੋ, ਕਿਹੜੀ ਕੈਟਾਗਰੀ ਲਈ ਕਿੰਨੀਆਂ ਕਿੰਨੀਆਂ ਪੋਸਟਾਂ ਰਾਖਵੀਆਂ ਰਹਿਣ ਵਾਲੀਆਂ ਹਨ। ਜੇ ਆਪਾਂ ਗੱਲ ਕਰੀਏ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰੇ, ਤਾਂ ਕੈਂਡੀਡੇਟਸ ਘੱਟ ਤੋਂ ਘੱਟ ਅੱਠਵੀਂ ਕਲਾਸ ਪਾਸ ਹੋਣੇ ਲਾਜ਼ਮੀ ਹੋਣਗੇ। ਜੇਕਰ ਆਪਾਂ ਹੁਣ ਏਜ ਲਿਮਿਟ ਬਾਰੇ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਲਈ ਜਿਹੜੀ ਏਜ ਲਿਮਿਟ ਹੈ, ਉਹ ਅਠਾਰਾਂ ਤੋਂ ਪੈਂਤੀ ਸਾਲ ਤੱਕ ਹੋਵੇਗੀ। O B C ਅਤੇ S C category ਵਾਲੇ ਕੈਂਡੀਡੇਟਸ ਲਈ ਜਿਹੜੀ ਏਜ ਲਿਮਿਟ ਹੈ, ਉਹ ਅਠਾਰਾਂ ਤੋਂ ਚਾਲੀ ਸਾਲ ਤੱਕ ਹੋਵੇਗੀ, ਯਾਨੀ ਕਿ O B C ਅਤੇ S C category ਵਾਲੇ ਕੈਂਡੀਡੇਟਸ ਨੂੰ ਪੰਜ ਸਾਲ ਤੱਕ ਦੀ ਏਜ ਰਿਲੈਕਸੇਸ਼ਨ ਦਿੱਤੀ ਗਈ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਸੈਲਰੀ ਬਾਰੇ, ਤਾਂ ਜੋ ਇਸ ਦੀ ਸੈਲਰੀ ਹੋਵੇਗੀ, ਉਹ ਅਠਾਰਾਂ ਹਜ਼ਾਰ ਰੁਪਏ ਤੋਂ ਲੈ ਕੇ ਛਪੰਜਾ ਹਜ਼ਾਰ ਨੌ ਸੌ ਰੁਪਏ ਪਰ ਮੰਥ ਰਹਿਣ ਵਾਲੀ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਕਿ ਫਾਰਮ ਕਿਵੇਂ ਅਪਲਾਈ ਹੋਣਗੇ, ਤਾਂ ਇਹਨਾਂ ਪੋਸਟਾਂ ਦੇ ਜੋ ਫਾਰਮ ਨੇ, ਉਹ ਆਫਲਾਈਨ ਫਿਲ ਹੋਣਗੇ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ।
ਕੈਂਡੀਡੇਟਸ ਐਪਲੀਕੇਸ਼ਨ ਫਾਰਮ ਨੂੰ ਪ੍ਰਿੰਟ ਕਰਵਾ ਕੇ ਉਸ ਨੂੰ ਸਾਰਾ ਪੈਨ ਨਾਲ ਭਰ ਲੈਣਗੇ ਅਤੇ ਆਪਣੀਆਂ ਦੋ recent passport size photographs plus ਆਪਣੀ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਡਾਕੂਮੈਂਟਸ ਪਲੱਸ ਆਧਾਰ ਕਾਰਡ ਦੀ ਸੈਲਫ ਅਟੈਸਟਡ ਫੋਟੋ ਕਾਪੀ, ਇਹ ਸਾਰੇ ਡਾਕੂਮੈਂਟਸ ਆਪਣੇ ਫਾਰਮ ਨਾਲ ਅਟੈਚ ਕਰਕੇ ਇਸ ਫਾਰਮ ਨੂੰ, ਐਡਰੈਸ ਤੁਸੀਂ ਦੇਖ ਸਕਦੇ ਹੋ, Office of the District and Session Judge, Judicial Court Complex, Sector ਛਿਹੱਤਰ, S A S Nagar, Mohali, pin code ਇੱਕ ਛੇ ਜ਼ੀਰੋ ਜ਼ੀਰੋ ਸੱਤ ਇੱਕ। ਇਸ ਐਡਰੈਸ ਉੱਪਰ ਮਿਤੀ ਪੰਦਰਾਂ ਮਈ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਬਾਈ ਪੋਸਟ ਜਾਂ ਬਾਈ ਹੈਂਡ ਇਹ ਐਪਲੀਕੇਸ਼ਨ ਫਾਰਮ ਨੂੰ ਜਮ੍ਹਾਂ ਕਰਵਾ ਸਕਦੇ ਹੋ। ਜੇ ਆਪਾਂ ਗੱਲ ਕਰੀਏ ਇਹਨਾਂ ਪੋਸਟਾਂ ਦੀ ਇੰਟਰਵਿਊ ਕਦ ਹੋਵੇਗੀ, ਤਾਂ ਇਹਨਾਂ ਪੋਸਟਾਂ ਦੀ ਇੰਟਰਵਿਊ ਛੱਬੀ ਮਈ ਤੋਂ ਲੈ ਕੇ ਚਾਰ ਜੂਨ ਦੋ ਹਜ਼ਾਰ ਪੱਚੀ ਤੱਕ ਹੋਵੇਗੀ। ਜਿਹੜੇ ਕੈਂਡੀਡੇਟਸ ਦਾ ਨਾਮ A ਤੋਂ ਲੈ ਕੇ C ਅਲਫਾਬੈਟ ਤੋਂ ਸਟਾਰਟ ਹੁੰਦਾ ਹੈ, ਉਹਨਾਂ ਕੈਂਡੀਡੇਟ ਦੀ ਇੰਟਰਵਿਊ ਛੱਬੀ ਮਈ ਵਾਲੇ ਦਿਨ ਹੋਵੇਗੀ। ਜਿਹੜੇ ਕੈਂਡੀਡੇਟਸ ਦਾ ਨੇਮ D alphabet ਤੋਂ ਲੈ ਕੇ G alphabet ਤੋਂ ਸਟਾਰਟ ਹੁੰਦਾ ਹੈ, ਉਹਨਾਂ ਦੀ ਇੰਟਰਵਿਊ ਸਤਾਈ ਮਈ ਵਾਲੇ ਦਿਨ ਹੋਵੇਗੀ। ਨੈਕਸਟ, H ਤੋਂ J ਨੇਮ ਵਾਲੇ ਕੈਂਡੀਡੇਟਸ ਦੀ ਇੰਟਰਵਿਊ ਅਠਾਈ ਮਈ ਵਾਲੇ ਦਿਨ ਹੋਵੇਗੀ। ਤੁਸੀਂ alphabet wise interview date check ਕਰ ਸਕਦੇ ਹੋ ਕਿ ਕਿਹੜੇ ਨੇਮ ਵਾਲੇ ਕੈਂਡੀਡੇਟਸ ਦੀ ਇੰਟਰਵਿਊ ਕਿਸ ਡੇਟ ਨੂੰ ਹੋਵੇਗੀ। ਇਹਨਾਂ ਪੋਸਟਾਂ ਦਾ ਜੋ ਆਫੀਸ਼ੀਅਲ ਲਿੰਕ ਹੈ ਅਤੇ ਆਫੀਸ਼ੀਅਲ ਵੈਬਸਾਈਟ ਦਾ ਲਿੰਕ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗਾ, ਜਿਸ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਜਿਹੜੀ ਲਾਸਟ ਡੇਟ ਹੈ, ਉਹ ਸਤਾਰਾਂ ਮਈ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਰਹਿਣ ਵਾਲੀ ਹੈ। ਜਿਹੜੇ ਵੀ ਕੈਂਡੀਡੇਟਸ ਇਹਨਾਂ ਪੋਸਟਾਂ ਲਈ ਅਪਲਾਈ ਕਰਦੇ ਹਨ, ਉਹ ਮਿਤੀ ਸਤਾਰਾਂ ਮਈ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਐਪਲੀਕੇਸ਼ਨ ਫਾਰਮ ਨੂੰ ਭਰ ਸਕਦੇ ਹਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਆਪਣੇ ਫਰੈਂਡਸ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਨਵੀਆਂ ਪੋਸਟਾਂ ਬਾਰੇ ਅਪਡੇਟਸ ਸਮੇਂ ਸਿਰ ਮਿਲ ਸਕੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੀਆਂ ਅਪਡੇਟਸ ਬਾਰੇ ਜਾਣਕਾਰੀ ਲੈ ਕੇ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ।